ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਪੰਜ ਪਿਆਰਿਆਂ ਦੇ ਵੱਲੋਂ ਤਨਖਾਹਿਆ ਕਰਾਰ ਦਿੱਤਾ ਤੇ ਇਸ ਤੋਂ ਬਾਅਦ ਲਗਾਤਾਰ ਉਥੇ ਹੀ ਸਿਆਸਤ ਵੀ ਗਰਮਾਉਂਦੀ ਹੋਈ ਨਸਰ ਆ ਰਹੀ ਹੈ ਦੱਸਦੀ ਹੈ ਕਿ ਹੁਣ ਪੰਜ ਪਿਆਰਿਆਂ ਦੇ ਇਸ ਫੈਸਲੇ ਨੂੰ ਲੈ ਕੇ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਹੈ ਤੇ ਜਿਸ ਦੇ ਤਹਿਤ ਪਰਮਜੀਤ ਸਿੰਘ ਸਰਨਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ ਪੰਜ ਪਿਆਰਿਆਂ ਦੇ ਜੋ ਵੱਲੋਂ ਫੈਸਲਾ ਲਿਆ ਗਿਆ ਉਸੇ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ ਤੇ ਜਲਦੀ ਜਿਹੜਾ ਕਿ ਜਥੇਦਾਰ ਜਿਹੜੇ ਕਿ ਕੁਲਦੀਪ ਸਿੰਘ ਗੜਗਾਚੇ ਉਹਨਾਂ ਦੇ ਵੱਲੋਂ ਮੀਟਿੰਗ ਬੁਲਾਉਣੀ ਚਾਹੀਦੀ ਹੈ ਤੇ ਇਸ ਫੈਸਲੇ ਨੂੰ ਲੈ ਕੇ ਜਿਹੜਾ ਕਿ ਫੈਸਲਾ ਕਰਨਾ ਚਾਹੀਦਾ ਤੇ ਜਿਸ ਦੇ ਤਹਿਤ ਪੰਜ ਪਿਆਰਿਆਂ ਦੇ ਜੋ ਫੈਸਲਾ ਉਸ ਨੂੰ ਲੈ ਕੇ ਲਗਾਤਾਰ ਸਰਨਾ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਹੈ ਹੋਰ ਕੀ ਕੁਝ ਕਹਿਣਾ ਆਓ ਤੁਹਾਨੂੰ ਸੁਣਾਉਣੀ ਮੈਂ ਇਹ ਦੇਖ ਰਿਹਾ ਵਾਂ ਕਿ ਪਿਛਲੇ ਸਾਲ ਤੋਂ ਅਕਾਲੀ ਦਲ ਔਰ ਕਾਲੀ ਦਲ ਦੀ ਲੀਡਰਸ਼ਿਪ ਨੂੰ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਨ ਦੀਆਂ ਸ਼ਕਤੀਆਂ ਦੁਸ਼ਮਣਾਂ ਕੋਲੋਂ ਤਾਕਤ ਲੈ ਕੇ ਉਹਨਾਂ ਨੂੰ ਕਮਜ਼ੋਰ ਕਰਨ ਦੀਆਂ ਗੱਲਾਂ ਕਰ ਰਹੀਆਂ। ਅੱਜ ਦੀ ਇਹ ਜਿਹੜੀ ਘਟਨਾ ਹੈ ਮੈਂ ਉਸ ਵੇਲੇ ਕਿਹਾ ਸੀ ਕਿ ਸਾਨੂੰ ਫੌਰਨ ਐਕਸ਼ਨ ਲੈ ਲੈਣਾ ਚਾਹੀਦਾ ਹੈ। ਔਰ ਆਪਣੀ ਟੀਮ ਵੀ ਭੇਜੀ ਗਈ ਪਰ ਕੋਈ ਗੱਲ ਬਣੀ ਨਹੀਂ। ਅੱਜ ਮੈਂ ਸਪਸ਼ਟ ਕਹਿਣਾ ਚਾਹੁੰਦਾ ਹਾਂ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਕੌਂਨ ਮੀਟਿੰਗ ਲਾਕੇ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਹੈ ਉਹਨਾਂ ਨੂੰ ਪੰਜ ਤੋਂ 6 ਕੈਦਾਂ ਨੂੰ ਚਾਹੀਦਾ ਹੈ ਭਾਵੇਂ ਉਹਦੇ ਵਿੱਚ ਕੋਈ ਵੀ ਹੋਣ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਇੱਕ ਜਿਹੜਾ ਇਹ ਫੈਸਲਾ ਦੇਣ ਵਾਲਾ ਉਹਦੇ ਪੁੱਤਾਂ ਹੀ ਪਤਾ ਤਾਂ ਹੈਗੇ ਓਕੀ ਉੱਥੇ ਇੱਕ ਮੈਂਬਰ ਬੈਠਾ ਆ ਗੁਰਮੀਤ ਸਿੰਘ 25 30 ਸਾਲ ਤੋਂ ਬੋਗਰ ਚਿੱਟੀਆਂ ਕਢਾ ਰਿਹਾ ਹੈ ਯੂਪੀ ਸਿੱਖ ਬਤਰੀਨ ਨੇ ਬੋਰਡ ਦੀਆਂ ਔਰ ਆਪੇ ਮੈਂਬਰ ਹੈ ਆਪੇ ਮੈਂਬਰ ਬਣ ਕੇ ਆ ਰਿਹਾ ਜਿਹਨੂੰ ਪਤਾ ਹੀ ਨਹੀਂ ਇਸੇ ਕੌਮ ਦੀ ਰਹਿਤ ਮਰਿਆ ਦਾ ਉਹ ਉਥੇ ਲੈਕਚਰ ਦੇ ਰਿਹਾ ਇੱਕ ਉਹ ਹਰਪਾਲ ਸਿੰਘ ਓਜਲਾ ਜਿਹੜਾ ਆਸਨ ਸੋਲ ਤੋਂ ਦੁਬਾਲੀਆ ਕੱਢ ਕੇ ਪਟਨਾ ਸਾਹਿਬ ਬੈਠਾ ਹੋਇਆ ਉਹਦਾ ਖਾਣ ਪੀਣ ਰਹਿਣ ਸਭ ਸਾਰਾ ਤੋਂ ਚੱਲ ਰਿਹਾ ਹੈ ਔਰ ਇਹ ਤਾਕਤਾਂ ਜਿਹੜੇ ਇੱਕੇ ਦੇ ਹੱਥਾਂ 'ਚ ਖੇਡ ਰਹੀਆਂ ਨੇ ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਹਨਾਂ ਦੇ ਉੱਤੇ ਫੌਰਨ ਅਕਸ਼ਾ ਲੈਣਾ ਚਾਹੀਦਾ ਹੈ ਔਰ ਸਮੁੱਚੇ ਸੇ ਕੌਨੂੰ ਇਹਨਾਂ ਨੂੰ ਮੂਹ ਨਹੀਂ ਲਾਣਾ ਚਾਹੀਦਾ ਦਿੱਲੀ ਦੀ ਮੌਜੂਦਾ ਹੋਈ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੇ Patna ਸਾਹ ਤੋਂ ਬੰਦਿਆਂ ਨੂੰ ਬੁਲਾਇਆ ਸੀ ਉਹਨਾਂ ਕੋ ਮਾਨ ਸਤਕਾਰ ਲਿਆ ਸੀ ਇਹ ਵੀ ਜ਼ਿੰਮੇਵਾਰ ਹੈਗੇ ਜਦ ਅਕਾਲ ਤਾਕਤ ਇਹਨਾਂ ਨੂੰ ਤਲਬ ਕੀਤਾ ਗਿਆ ਸੀ ਕਿਉਂ ਨਹੀਂ ਪਹੁੰਚੇ ਇਹ ਅਕਾਲ ਤਖਤ ਦੇ ਬਾਗੀ ਹੈਗੇ ਮੈਂ ਇਸ ਵੇਲੇ ਆਪਣੀ ਇਹ ਅਪੀਲ ਕਰਨੀ ਚਾਹੁੰਦਾ ਵਾਂ ਇਹਨਾਂ ਤਾਕਤਾਂ ਤੋਂ ਸਮੁੱਚੇ ਕੌਮ ਔਰ ਸਮੁੱਚੇ ਬੁੱਧੀਜੀਵੀ ਭਾਵੇਂ ਉਹਨਾਂ ਦੇ ਵਿਚਾਰ ਅਕਾਲੀ ਦਰ ਨਾਲ ਮਿਲਦੇ ਹਨ ਜਾਂ ਨਹੀਂ ਮਿਲਦੇ ਉਹ ਆਪਣੇ ਵਿਚਾਰ ਦੇਵਨ ਨੂੰ ਸਿੱਖ ਕੌਮ ਨੂੰ ਇਹ ਮਸਲਾ ਕਿਸੇ ਇੱਕ ਪਾਰਟੀ ਦਾ ਨਹੀਂ ਹੈ ਇਸ ਕੌਮ ਦੀ ਮਰਿਆਦਾ ਔਰ ਪਰੰਪਰਾ ਦਾ ਹੈ ਉਹ ਅਕਾਲ ਤਖਤ ਨੂੰ ਮਰਿਆਦਾ ਨੂੰ ਟਹਿ ਟਹਿਰੀ ਕਰਨਾ ਚਾਹੁੰਦੇ ਹਨ ਕਮਜ਼ੋਰ ਕਰਨਾ ਚਾਹੁੰਦੇ ਹਨ ਉਹ ਜਿਹੜੀਆਂ ਤਾਕਤਾਂ ਕਮਜ਼ੋਰ ਕਰਨਾ ਚਾਹੁੰਦੀਆਂ ਹਨ ਭਾਵੇਂ ਅੰਦਰਲੇ ਨੇ ਤੇ ਬਾਹਰਲੇ ਉਹਨਾਂ ਤੋਂ ਅਕਾਲੀ ਦਲ ਨੂੰ ਔਰ ਕੌਮ ਨੂੰ ਸੁਚੇਤ ਰਹਿਣਾ ਚਾਹੀਦਾ ਹੈ ਮੈਂ ਇੱਕ ਵਾਰ ਫਿਰ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੇ ਦੋਸ਼ ਲਾਏ ਗਏ ਇੰਸਾਨ ਸਰ ਸੁਖਵੀਰ ਸਿੰਘ ਬਾਦਲ ਨੂੰ ਸਮੁੱਚਾ ਅਕਾਲੀ ਵਰਕਰ ਸਮੁੱਚਾ ਪੰਥ ਇਸ ਦੇ ਸੱਤੇ ਵਿੱਚ ਹੈਗਾ ਇਸ ਨੂੰ ਰੋਕਣ ਦੇ ਲਈ ਫੌਰਨ ਸਾਨੂੰ ਉਪਰਾਲੇ ਕਰਨੇ ਚਾਹੀਦੇ ਹਨ ਅਕਾਲ ਤਖਤ ਤੇ ਮੀਟਿੰਗ ਛੇਤੀ ਬਣਾਈ ਚਾਹੀਦੀ ਹੈ ਔਰ ਮੈਂ ਕਾਂਗ ਦਾ ਪ੍ਰਧਾਨ ਸਾਹਿਬ ਧਾਮੀ ਸਾਹਿਬ ਨੂੰ ਕਿ ਇਸ ਦੇ ਬਾਰੇ ਉਹ ਚੇਚਾ ਦੇਖ ਦੇਣ ਕਿ ਪੰਜ ਜਥੇਦਾਰ ਅਕਾਲ ਤਖਤ ਸਾਹਿਬ ਤੇ ਬੈਠ ਕੇ ਆਪਣਾ ਫੈਸਲਾ ਸੁਣਾਉਣ ਔਰ ਕੌਮ ਨੂੰ ਸੇ ਦੇਣ ਫਿਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਿਹੜੇ ਬੰਦਿਆਂ ਨੇ ਇਹ ਹਦੇਸ਼ ਜਾਰੀ ਕੀਤਾ ਹੈ ਇਹ ਕੌਮ ਦੇ ਵਿੱਚ ਰਹਿਣ ਜੋਗੇ ਨਹੀਂ ਹੈਗੇ ਸਣੇ ਨਾਲ ਮੈਂ ਪ੍ਰਧਾਨ ਸਾਹਿਬ ਨੂੰ ਕਹਿ ਦੇਣਾ ਚਾਹੁੰਦਾ ਸੋਹੀ ਸਾਹਿਬ ਨੂੰ ਇੱਦੇ ਵਿੱਚ ਕਿਸੇ ਨਾ ਕਿਸੇ ਜਗ੍ਹਾ ਤੁਹਾਡਾ ਹੱਥ ਆਂਦਾ ਹੈ ਮੈਨੂੰ ਪਤਾ ਹੈ ਤੁਸੀਂ ਆਦਮੀ ਠੀਕ ਹੋ ਪਰ ਆਪਣੇ ਹੋਸ਼ਾਵਾਸ ਦੇ ਵਿੱਚ ਤੇ ਪੰਪ ਪ੍ਰਸਤੀ ਚ ਹੋ ਕੇ ਕੰਮ ਕਰੋ ਕਿਸੇ ਦੇ ਕੇ ਲੈ ਕੇ ਕੰਮ ਕਰਨ ਦੀ ਲੋੜ ਨਹੀਂ ਉਮੀਦ ਹੈ ਮੇਰੀ ਗੱਲ ਸਮਝ ਗਏ ਹੋਗੇ